ਜੀ ਮੇਰੇ ਫਾਦਰ ਸਾਹਿਬ ਫੌੜੀਆਂ ਤੁਰਦੇ ਨੇ ਜੀ, ਪੱਲੇ ਕੁਛ ਨਹੀਂ ਬਚਿਆ ਜੀ, ਸਾਨੂੰ ਘਾਟਾ ਪੈ ਗਿਆ ਜੀ।
ਤੇ ਰੇਟ ਬਹੁਤ ਘੱਟ ਨੇ ਅੱਜ ਸਾਰੀਆਂ ਸਬਜ਼ੀਆਂ ਦੇ ਔਰ ਫਲਾਂ ਦੇ ਵੀ ਕਾਫੀ ਘੱਟ ਰੇਟ ਹੈਗੇ ਨੇ। ਕਿਸਾਨਾਂ ਦਾ ਬਹੁਤ ਮਾੜਾ ਹਾਲ ਹੈ ਔਰ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਕਿਸਾਨਾਂ ਦੇ ਬਾਰੇ ਕੁਝ ਨਾ ਕੁਝ ਜ਼ਰੂਰ ਸੋਚਿਆ ਜਾਵੇ। ਅ, ਗੁਲਬਦਰ ਜੀ, ਅੱਜ ਗਾਜਰ ਦੇ ਕੀ ਰੇਟ?
ਗਾਜਰ ਵਿਕਿਆ ਜੀ ਦਸ ਰੁਪਏ ਕਿਲੋ, ਨੌ ਦਸ ਰੁਪਏ ਕਿਲੋ ਸਰ।
ਨੌ ਦਸ ਰੁਪਏ ਗਾਜਰ ਵੀ ਔਰ ਗੋਭੀ ਦਾ ਰੇਟ?
ਕਿਲੋ, ਹਾਂਜੀ ਸਰ। ਗੋਭੀ ਵਿਕੀ ਦਸ ਤੋਂ ਲੈ ਕੇ ਤੇਰਾਂ ਚੌਦਾਂ ਰੁਪਏ।
ਯਾਰ, ਬੜੀ ਸਸਤੀ ਹੋ ਗਈ ਹੈ, ਦੋ ਚਾਰ ਦਿਨਾਂ ਦੇ ਵਿੱਚ ਫਰਕ ਨਹੀਂ ਪਿਆ ਬੜਾ?
ਬਹੁਤ ਜ਼ਿਆਦਾ, ਇਸ ਤਾਂ ਆਪ ਪਰੇਸ਼ਾਨ ਹੋ ਗਏ ਸਰ, ਪਰੇਸ਼ਾਨ ਹੋ ਗਏ ਅੱਜ ਹੀ ਵੀ ਕੱਲ੍ਹ ਤੇ ਅੱਜ 'ਚ ਕਿੰਨਾ ਡਿਫਰੈਂਸ ਹੈ ਸਬਜ਼ੀ ਦਾ ਜੀ।
ਹਾਂ, ਤੇ
ਅੱਜ ਗ੍ਰਾਹਕੀ ਬਹੁਤ ਘੱਟ ਹੈ ਜੀ ਮੰਡੀ।
ਮੂਲੀ ਦਾ ਕੀ ਰੇਟ ਹੈ?
ਮੂਲੀ ਵੀ ਵਿਕੀ ਛੇ ਸੱਤ ਰੁਪਏ।
ਮੂਲੀ ਵੀ ਛੇ ਸੱਤ ਰੁਪਏ ਕਿਲੋ।
ਹਾਂਜੀ ਹਾਂਜੀ।
ਰੇਟ ਡਿੱਗਣ ਦਾ ਕਾਰਨ ਕੀ ਹੈ?
ਮੈਂ ਐਕਚੁਅਲੀ ਜੀ ਕੱਲ ਸ਼ਾਦੀ ਵਾਲੇ ਕੱਲ ਸਾਰਾ ਸਮਾਨ ਲੈ ਗਏ, ਜਿਨ੍ਹਾਂ ਨੂੰ ਸੰਡੇ ਦਾ ਵੀ ਚਾਹੀਦਾ ਸੀ, ਸ਼ਨੀਵਾਰ ਚਾਹੀਦਾ, ਉਹ ਕੱਲ ਸ਼ੁੱਕਰਵਾਰ ਹੀ ਲੈ ਗਏ, ਸ਼ੁੱਕਰਵਾਰ ਹੀ।
ਲਗਾਤਾਰ ਡਿੱਗ ਰਹੇ ਨੇ। ਅੱਛਾ।
ਉਹਦੇ ਕਾਰਨ ਅੱਜ ਗ੍ਰਾਹਕੀ ਬਿਲਕੁਲ ਘੱਟ ਹੈ ਮੰਡੀ, ਤੁਸੀਂ ਦੇਖ ਹੀ ਰਹੇ ਹੋ ਨਾਲੇ ਸਾਰੇ ਗ੍ਰਾਹਕ ਬਿਲਕੁਲ ਘੱਟ ਹੈ ਜੀ ਅੱਜ।
ਹਾਂ ਹਾਂ ਤੇ ਆਲੂ ਦਾ ਕੀ ਰੇਟ ਹੈ?
ਆਲੂ ਦੋ ਸੌ ਤੀਹ, ਢਾਈ ਸੌ ਰੁਪਏ ਜੀ।
ਕਿਲੋ?
ਪੰਜ ਰੁਪਏ ਕਿਲੋ ਜੀ ਸਰ, ਪੰਜ ਹਾਂਜੀ ਸਰ।
ਪੰਜ ਰੁਪਏ ਕਿਲੋ ਤਕਰੀਬਨ ਪੈ ਜਾਂਦਾ।
ਹਾਂਜੀ ਸਰ, ਢਾਈ ਸੌ ਦਾ ਕੱਟਾ ਸਰ। ਹਾਂਜੀ।
ਅੱਛਾ, ਤੇ ਪਿਆਜ਼ ਕੀ ਰੇਟ ਹੈ?
ਪਿਆਜ਼ ਸਰ ਵਿਕਿਆ ਅਠਾਰਾਂ ਤੋਂ ਲੈ ਕੇ ਇੱਕੀ ਰੁਪਏ ਤੱਕ।
ਤੇ ਅ, ਨਿੰਬੂ?
ਨਿੰਬੂ ਸਰ ਵਿਕਿਆ ਆਹ ਦੇਸੀ ਵਿਕਿਆ ਸਤਾਈ ਰੁਪਏ ਕਿਲੋ ਜੀ। ਦੂਜਾ ਦਿੱਲੀ ਵਾਲਾ ਮਹਿੰਗਾ ਹੈ, ਦਿੱਲੀ ਵਾਲਾ ਮਹਿੰਗਾ, ਦਿੱਲੀ ਵਾਲਾ ਸੱਤਰ ਰੁਪਏ ਕਿਲੋ ਵਿਕਿਆ ਜੀ।
ਅੱਛਾ।
ਹਾਂਜੀ ਸਰ।
ਤੇ ਅ, ਗੋਭੀ, ਬੰਦ ਗੋਭੀ ਦੂਸਰੀ?
ਬੰਦ ਗੋਭੀ ਵਿਕੀ ਜੀ ਅਠਾਰਾਂ ਰੁਪਏ ਕਿਲੋ ਜੀ। ਪੱਤਾ ਗੋਭੀ, ਪੱਤਾ ਗੋਭੀ ਅਠਾਰਾਂ ਰੁਪਏ ਕਿਲੋ ਜੀ।
ਕਰੇਲਾ?
ਕਰੇਲਾ ਵਿਕਿਆ ਜੀ ਸੱਠ ਤੋਂ ਲੈ ਕੇ ਸੱਤਰ ਰੁਪਏ ਕਿਲੋ ਤੱਕ।
ਅੱਛਾ, ਇੱਕ ਖੀਰੇ ਦੇਖੇ ਆ ਜਿਹੜੇ ਇਹ
ਦੇਸੀ ਦੇਸੀ ਖੀਰਾ ਜੀ, ਇੱਕ ਚਾਈਨਾ ਖੀਰਾ ਜੀ।
ਆਪਣੇ ਇਲਾਕੇ 'ਚ ਇਹ ਨਹੀਂ ਮਿਲਦਾ?
ਇਹ ਨਹੀਂ, ਆਪਣੇ ਨਹੀਂ ਹੁੰਦਾ।
ਇਹ ਕੀ ਰੇਟ ਕੀ ਹੈ?
ਇਹ ਵਿਕਿਆ ਜੀ, ਦੇਸੀ ਵਿਕਿਆ ਜੀ ਤੇਈ ਤੋਂ ਪੱਚੀ, ਚਾਈਨਾ ਵਿਕਿਆ ਤੀਹ ਤੋਂ ਬੱਤੀ ਰੁਪਏ।
ਅੱਛਾ, ਅ, ਬਾਕੀ ਸਬਜ਼ੀਆਂ ਦੇ ਰੇਟ ਕੀ ਕੀ ਹੈਗੇ ਨੇ, ਜਿੱਦਾਂ ਬੈਂਗਣ ਹੈ?
ਟਮਾਟਰ ਵਿਕਿਆ ਜੀ ਬੱਤੀ ਰੁਪਏ ਕਿਲੋ ਅੱਜ ਸਰ।
ਅੱਛਾ।
ਤੇ ਅਦਰਕ ਵਿਕੀ ਇੱਕ ਸੌ ਵੀਹ ਰੁਪਏ ਕਿਲੋ ਜੀ ਮੰਡੀ।
ਹਾਂ।
ਤੇ ਸ਼ਿਮਲਾ ਮਿਰਚ ਵਿਕੀ ਸੱਠ ਰੁਪਏ ਕਿਲੋ ਜੀ ਅੱਜ ਮੰਡੀ।
ਅੱਛਾ। ਤੇ ਮਟਰ ਕੀ ਰੇਟ ਹੈ?
ਮਟਰ ਇਹ ਤੀਹ ਕੁ ਰੁਪਏ ਹੋਣਾ।
ਤੀਹ ਰੁਪਏ।
ਹਾਂਜੀ ਸਰ।
ਤੇ ਅ, ਬਾਕੀ ਰੇਟ ਹੋਰ ਜਿਹੜੇ, ਜਿੱਦਾਂ ਮੇਥੀ ਹੈ?
ਮੇਥੀ ਦਾ ਦਸ ਰੁਪਏ, ਪੰਦਰਾਂ ਰੁਪਏ ਗੁੱਟੀ ਵੇਚਦੇ ਪਏ ਨੇ, ਧਨੀਆ ਸੱਤ ਅੱਠ ਰੁਪਏ ਗੁੱਟੀ, ਸਾਗ ਦੀ ਪੰਜ ਰੁਪਏ ਗੁੱਟੀ ਜੀ, ਪਾਲਕ ਅੱਠ ਰੁਪਏ ਗੁੱਟੀ।
ਅ, ਇਹੀ ਰੇਟ ਹੈ?
ਇਹੀ ਰੇਟ ਨੇ ਸਰ।
ਤੇ ਡਿੱਗਣ ਦਾ ਕਾਰਨ ਤੁਸੀਂ ਵਿਆਹ ਦੇ ਕਾਰਨ ਮੰਨਦੇ?
ਅੱਜ ਵਿਆਹ, ਕੱਲ ਸਾਰੇ ਸਮਾਨ ਲੈ ਗਏ ਜੀ ਵਿਆਹ ਵਾਲੇ, ਅੱਜ ਕੋਈ ਗ੍ਰਾਹਕੀ ਨਹੀਂ ਹੈ ਨਹੀਂ ਸਰ।
ਹੋ? ਦੂਸਰਾ ਐਤਵਾਰ ਕਰਕੇ ਕੋਈ
ਕੋਈ ਡਿਫਰੈਂਸ ਨਹੀਂ, ਕੋਈ ਫਰਕ ਨਹੀਂ ਪਿਆ ਜੀ ਐਤਵਾਰ ਦਾ। ਦੇਖ ਹੀ ਰਹੇ ਹੋ ਤੁਸੀਂ, ਮੰਡੀ ਅੱਜ ਖਾਲੀ ਹੈ, ਹਰ ਰਸ਼ ਪੂਰਾ ਸੀ ਜੀ। ਸ਼ੁੱਕਰਵਾਰ ਬਹੁਤ ਜ਼ਿਆਦਾ ਰਸ਼ ਸੀ।
ਹਾਂ, ਮਤਲਬ ਬਹੁਤ ਜ਼ਿਆਦਾ ਫਰਕ ਪੈਂਦਾ ਜਾਂਦਾ ਹੈ।
ਹਾਂਜੀ। ਪੈਂਦਾ ਹੀ, ਸ਼ਾਦੀਆਂ ਨਾਲ ਫਰਕ ਤਾਂ ਪੈਂਦਾ ਹੀ ਸਰ। ਕੱਲ ਗ੍ਰਾਹਕੀ ਜ਼ਿਆਦਾ ਸੀ ਸ਼ਾਦੀਆਂ ਦੀ, ਅੱਜ ਗ੍ਰਾਹਕੀ ਘੱਟ ਹੈ ਜੀ।
ਅੱਜ ਗ੍ਰਾਹਕੀ ਘੱਟ।
ਹਾਂਜੀ।
ਤਾਂ ਬੜੀ ਮਿਹਰਬਾਨੀ।
ਠੀਕ ਹੈ ਸਰ, thank
ਬਹੁਤ ਸ਼ੁਕਰੀਆ।
ਹਾਂਜੀ।
ਹਾਂਜੀ ਭਾਈ ਸਾਹਿਬ, ਆਪਣਾ ਨਾਮ ਕੀ ਹੈ ਵੀਰ?
ਮੇਰਾ ਨਾਮ
ਹਨੀ ਜੀ, ਆਹ ਵਾਲੀ ਗਾਜਰ ਜਿਹੜੀ ਹੈ ਇਹ ਅ, ਇਸ ਇਲਾਕੇ 'ਚ ਹੁੰਦੀ ਹੈ, ਕਿਹੜੇ ਇਲਾਕੇ 'ਚ?
ਇਹ ਹਰੀਪੁਰ ਹੈ ਜੀ, ਇੱਥੋਂ ਦੀ ਪੈਂਤੀ ਚਾਲੀ ਕਿਲੋਮੀਟਰ ਦੇ ਨੇੜੇ ਤੇ ਹੈਗਾ ਜੀ ਫਾਜ਼ਿਲਕਾ।
ਅੱਛਾ, ਤੇ ਫਾਜ਼ਿਲਕਾ ਤੋਂ ਹੋਰ ਕਿਹੜੇ ਇਲਾਕੇ 'ਚ ਹੁੰਦੀ ਹੈ?
ਇਹ ਇਸ ਤੋਂ ਪਹਿਲਾਂ ਜੀ ਫਿਰੋਜ਼ਪੁਰ ਦੇ ਇਲਾਕੇ 'ਚ ਹੁੰਦੀ ਸੀ, ਉਹ ਜਿਹੜੀ ਅੱਜ ਤੋਂ ਦੋ ਮਹੀਨੇ ਪਹਿਲਾਂ ਆ ਗਈ ਹੈ।
ਅੱਛਾ, ਤੇ ਕੀ ਰੇਟ ਕੀ ਹੈ ਇਹਦਾ?
ਇਹਦਾ ਰੇਟ ਚੱਲ ਰਿਹਾ ਜੀ ਦਸ ਗਿਆਰਾਂ ਰੁਪਏ।
ਦਸ ਗਿਆਰਾਂ ਰੁਪਏ ਕਿਲੋ। ਔਰ ਅ, ਗੋਭੀ ਦਾ ਰੇਟ ਅ, ਕੀ ਰੇਟ ਹੈ?
ਗੋਭੀ ਭਾਜੀ ਚੱਲ ਰਹੀ ਗਿਆਰਾਂ ਬਾਰਾਂ ਕਿਲੋ ਅੱਜ ਦਾ ਬਾਜ਼ਾਰ ਜੀ।
ਗੋਭੀ ਵੀ ਸਸਤੀ ਹੈ, ਇਹ ਵੀ ਸਸਤੀ ਹੈ।
ਹਾਂਜੀ ਹਾਂਜੀ।
ਤੇ ਮਟਰ?
ਮਟਰ ਵਿਕ ਰਿਹਾ ਜੀ ਅੱਜ ਅਠਾਈ ਤੀਹ ਰੁਪਏ ਕਿਲੋ।
ਅੱਛਾ, ਅ, ਭਾਈ ਸਾਹਿਬ ਕਹਿੰਦੇ ਨੇ ਕਿ ਮਹਿੰਗਾਈ ਬੜੀ ਹੈ, ਹੈਨਾ? ਤੇ ਇੱਥੇ ਦੇਖੀ ਤਾਂ ਯਾਰ ਅ, ਕਿਸਾਨਾਂ ਦਾ ਤਾਂ ਬਹੁਤ ਬੁਰਾ ਹਾਲ ਹੈ, ਹੈਨਾ? ਇਹ ਮਹਿੰਗਾਈ ਕਿਵੇਂ ਆਪਾਂ ਮੰਨ ਸਕਦੇ ਹਾਂ ਅ, ਸਬਜ਼ੀ ਤੇ ਖਾਸ ਤੌਰ ਤੇ? ਹੋਰ ਚੀਜ਼ਾਂ 'ਚ ਮਹਿੰਗਾਈ ਹੋ ਸਕਦੀ ਹੈ।
ਸਬਜ਼ੀ ਭਾਜੀ ਰੋਜ਼ ਦੇ ਰੇਟ ਹੁੰਦੇ ਨੇ।
ਅੱਛਾ।
ਤੇ ਕਈ ਵਾਰੀ ਫਸਲ ਜ਼ਿਆਦਾ ਆ ਜਾਂਦੀ ਮੰਡੀ 'ਚ, ਉਹਦੇ ਕਰ ਰੇਟ ਘੱਟ ਜਾਂਦਾ, ਕਈ ਵਾਰੀ ਘੱਟ ਆਉਂਦੀ, ਉਹਦੇ ਕਰ।
ਹਾਂ, ਨਹੀਂ, ਅੱਜ ਕੀ ਮੰਨਦੇ ਹੋ ਵੀ ਫਸਲ ਜ਼ਿਆਦਾ ਆਈ ਹੈ ਜਾਂ ਅ, ਵਿਆਹ ਸ਼ਾਦੀਆਂ ਦਾ ਮੌਸਮ ਹੋਣ ਕਰਕੇ?
ਨਹੀਂ ਭਾਜੀ, ਇਹ ਬੱਦਲ ਨਾਲ ਹੁੰਦਾ ਜੀ।
ਬੱਦਲ ਉੱਪਰੋਂ।
ਹਾਂਜੀ ਹਾਂਜੀ, ਉਹਦੇ ਨਾਲ ਗੋਭੀ ਵਗੈਰਾ ਜਲਦੀ ਤਿਆਰ ਹੋ ਜਾਂਦੀ, ਮੌਸਮ ਦੇ ਨਾਲ ਹੁੰਦਾ ਜੀ। ਗੋਭੀ ਜ਼ਿਆਦਾ ਤਿਆਰ ਹੋਣ ਕਰਕੇ ਕੱਲ ਭਾਜੀ।
ਇਹ ਇਹ ਵਾਲੀ ਗਾਜਰ ਕਿਹੜੇ ਅ, ਪਿੰਡ ਤੋਂ ਹੁੰਦੀ ਹੈ ਆਪਣੇ ਇਲਾਕੇ ਦੇ ਵਿੱਚ?
ਇਹ ਆਪਣੇ ਫਾਜ਼ਿਲਕਾ ਅੰਦਰ ਲੱਗਦਾ ਜੀ, ਬਾਰਡਰ ਕੋਲ ਮੁੰਬਈ ਗਏ ਜੀ।
ਬਾਰਡਰ ਦੇ ਕੋਲ ਮੁੰਬਈ ਕੀ ਪਿੰਡ ਆ, ਉੱਥੋਂ ਦੀ ਹੈ।
ਹਾਂਜੀ।
ਤੇ ਅ, ਕੀ ਰੇਟ ਕੀ ਹੈ?
ਆਈ ਅੱਠ ਦਸ ਰੁਪਏ।
ਅੱਠ ਦਸ ਰੁਪਏ ਕਿਲੋ। ਹਾਂਜੀ। ਅ, ਐਡੀ ਸੋਹਣੀ ਗਾਜਰ ਹੈ ਤੇ ਰੇਟ ਬਹੁਤ ਘੱਟ ਨੇ ਸਬਜ਼ੀਆਂ ਦੇ ਔਰ ਫਲਾਂ ਦੇ ਵੀ ਕਾਫੀ ਘੱਟ ਰੇਟ ਹੈਗੇ ਨੇ। ਅਤੇ ਅ, ਚੱਪਣ ਕੱਦੂ ਦਾ ਰੇਟ ਭਾਈ ਸਾਹਿਬ ਕੀ ਰੇਟ ਹੈ?
ਵੀਹ ਰੁਪਏ ਕਿਲੋ ਲੈ ਕੇ ਭਾਈ ਜੀ ਬਾਈ ਰੁਪਏ ਕਿਲੋ।
ਵੀਹ ਰੁਪਏ ਤੋਂ ਪੱਚੀ ਰੁਪਏ ਕਿਲੋ ਦੇ ਤਕਰੀਬਨ ਹੈ।
ਹਾਂਜੀ।
ਹਰਾ ਪਿਆਜ਼ ਆਪਾਂ ਲਗਾ ਲਈਏ ਤਾਂ ਉਹ ਕੀ ਰੇਟ ਵੇਚ ਰਿਹਾ ਹੈ?
ਉਹ ਤੀਹ ਰੁਪਏ ਤੋਂ ਲੈ ਕੇ ਪੈਂਤੀ ਰੁਪਏ ਕਿਲੋ।
ਤੀਹ ਪੈਂਤੀ ਰੁਪਏ ਉਹ ਵੇਚ ਰਿਹਾ। ਤੇ ਮਟਰ ਕੀ ਰੇਟ ਨੇ?
ਮਟਰ ਅੱਜ ਦਾ ਭਾਅ ਹੈਗਾ ਜੀ ਪੱਚੀ ਅਠਾਈ ਰੁਪਏ।
ਅੱਛਾ, ਤੇ ਆਪਣਾ ਸ਼ੁਭ ਨਾਮ ਕੀ ਹੈ?
ਅਠਾਈ ਰੁਪਏ। ਮੇਰਾ ਨਾਮ ਸੂਰਜ ਹੈ ਜੀ।
ਸੂਰਜ। ਅਹ ਬਾਈ ਜੀ, ਇਹ ਅਮਰੂਦ ਨੇ, ਹਨਾ? ਤੇ ਅਹ, ਤੁਸੀਂ ਠੇਕੇ ਤੇ ਲੈਂਦੇ ਹੋ ਬਾਗ?
ਹਾਂਜੀ, ਠੇਕੇ ਤੇ।
ਬਾਗ ਕੀ ਰੇਟ ਲੈਂਦੇ ਹੋ?
ਬਾਗ ਜੀ ਮੇਰੇ ਕੋਲ ਇੱਕ ਲੱਖ ਤੇ ਅੱਸੀ ਹਜ਼ਾਰ ਦਾ ਠੇਕਾ ਜੀ ਇੱਕ ਸਾਲ ਦਾ।
ਇੱਕ ਸਾਲ ਦਾ। ਤੇ ਇੱਥੇ ਵਿਕਦਾ ਅਹ, ਕਿੰਨਾ ਕੁ ਉਤਰ ਜਾਂਦਾ ਵੈਸੇ, ਇਹ ਦੱਸਿਆ ਜੀ ਤਸੱਲੀ ਨਾਲ।
ਜੀ ਦੇਖੋ ਜੀ, ਇਹ ਤਾਂ ਮੌਸਮ ਦੇ ਅਨੁਸਾਰ ਹੈ ਜੀ। ਜਿਵੇਂ ਹੁਣ ਕੋਰਾ ਪੈ ਗਿਆ ਜੀ, ਸਾਡਾ ਸਾਰਾ ਅਮਰੂਦ ਝੜ ਗਿਆ ਜੀ। ਮੈਂ ਤੁਹਾਨੂੰ ਵੀਡੀਓ ਵਿਖਾ ਸਕਦਾ, ਮੇਰੇ ਕੋਲ ਸਨੈਪ ਕੀਤੀ ਹੋਈ ਹੈ ਜਿਹਦੇ ਵਿੱਚ ਮੈਂ ਸਾਢੇ ਪੰਜ ਕੁਆਂਟਲ ਕੱਲ ਕੱਲ ਦਾ ਮਾਲ ਸੱਟਿਆ ਜੀ ਬਾਹਰ ਰੋਡ ਦੇ ਉੱਪਰ।
ਅੱਛਾ, ਹਾਂ,
ਰੋਡ ਇੱਕ ਕੁਆਂਟਲ ਸੱਠ ਕਿਲੋ ਸੱਠ ਦਿੱਤਾ ਹੋਣਾ ਹੈ।
ਸੜਤਾ ਵੈਸੇ ਸੜਤਾ ਅੱਛਾ,
ਆਹ ਤੁਸੀਂ ਦੇਖ ਸਕਦੇ ਹੋ ਜੀ, ਆਹ ਮੇਰੀ ਕੱਲ੍ਹ ਦੀ ਸੈਲਫੀ ਹੈ ਜੀ।
ਇੰਨਾ ਮਤਲਬ ਕਿ ਮਾਲ
ਹਾਂਜੀ, ਇਹ ਲਾਸ ਹੋ ਗਿਆ ਜੀ, ਹਾਂਜੀ ਲਾਸ ਹੋ ਗਿਆ ਜੀ।
ਲਾਸ ਹੋ ਗਿਆ ਤੁਹਾਨੂੰ। ਤੇ ਅੱਜ ਕੀ ਰੇਟ ਵੇਚ ਰਹੇ ਹੋ ਇੱਥੇ ਤੁਸੀਂ?
ਅੱਜ ਜੀ ਦੇਖੋ ਜੀ, ਚੰਗੇ ਤੋਂ ਚੰਗਾ ਮਾਲ ਵੀਹ ਰੁਪਏ, ਮਾੜੇ ਤੋਂ ਮਾੜਾ ਅੱਠ ਰੁਪਏ, ਦਸ ਰੁਪਏ ਜੀ।
ਇੰਨਾ ਸਸਤਾ ਤੇ ਲਾਸਟ ਈਅਰ, ਮਤਲਬ ਪਿਛਲੇ ਸਾਲ ਕੀ ਰੇਟ ਸੀਗਾ?
ਜੀ ਕੁਛ ਨਹੀਂ ਬਚਿਆ ਜੀ ਸਾਨੂੰ। ਸਾਡਾ ਵਹੀਕਲ ਵੀ ਜ਼ਿਮੀਂਦਾਰ ਨੇ ਘਰੇ ਰੱਖ ਲਿਆਉਣਾ ਸਾਡੇ ਕੋਲ ਕੁਛ ਬੜੇ ਜੀ।
ਇੰਨੇ ਮਾੜੇ ਹਾਲ ਹੈ ਯਾਰ।
ਮੇਰੇ ਫਾਦਰ ਸਾਹਿਬ ਫੌੜੀਆਂ ਤੁਰਦੇ ਨੇ ਜੀ, ਪੱਲੇ ਕੁਛ ਨਹੀਂ ਬਚਿਆ ਜੀ।
ਅੱਛਾ।
ਸਾਨੂੰ ਸੱਠ ਹਜ਼ਾਰ ਰੁਪਇਆ ਘਾਟਾ ਪੈ ਗਿਆ ਜੀ।
ਤੇ ਪਿਛਲੇ ਸਾਲ ਕੀ ਰੇਟ ਸੀਗਾ?
ਜੀ ਪਿਛਲੇ ਸਾਲ ਵੀ ਇਹੀ ਹਿਸਾਬ ਹੀ ਰਿਹਾ ਜੀ। ਪਿਛਲੇ ਸਾਲ ਮੈਨੂੰ ਪੈਂਤੀ ਹਜ਼ਾਰ ਰੁਪਇਆ ਘਾਟਾ ਲੱਗਿਆ ਸੀ, ਤਾਂ ਚਲੋ ਚੰਗੇ ਵਿਹਾਰ ਕਰਕੇ ਸਾਨੂੰ ਜ਼ਿਮੀਂਦਾਰ ਨੇ ਉਹੀ ਫਸਲ ਵਾਪਸ ਦੇ ਦਿੱਤੀ। ਚੰਗੇ ਵਿਹਾਰ ਕਰਕੇ ਜੀ, ਵੀ ਸਾਡਾ ਬੋਲ ਬਾਣੀ ਚੰਗਾ ਸੀ, ਸਾਡਾ ਵਿਹਾਰ ਠੀਕ ਸੀ, ਤਾਂ ਸਾਨੂੰ ਉਹਨੇ ਵਾਪਸ ਕਰਤਾ ਜੀ। ਪਰ ਸਾਨੂੰ ਅੱਜ ਵੀ ਕੁਛ ਨਹੀਂ ਬਚਿਆ ਜੀ। ਅਸੀਂ ਬੈਠੇ ਹਾਂ, ਸਵੇਰ ਦੇ ਆਏ, ਕੱਲ੍ਹ ਦਾ ਮਾਲ ਸੱਟਿਆ ਜੀ ਅਸੀਂ, ਤੇ ਅੱਜ ਤੁਸੀਂ ਵੇਖੋ ਜੀ, ਟਾਈਮ ਹੋ ਗਿਆ ਜੀ ਦਸ ਵੱਜ ਕੇ ਇੱਕੀ ਮਿੰਟ ਹੋ ਗਿਆ ਜੀ, ਤੇ ਸਾਡਾ ਇਹ ਅਮਰੂਦ ਨਹੀਂ ਵਿਕਿਆ ਜੀ। ਅਸੀਂ ਬੈਠੇ ਹੋਏ ਜੀ, ਵੇਖੀ ਜਾਂਦੇ ਆ ਵੀ ਕੀ ਬਣੇਗਾ। ਬੱਚੇ ਨੇ, ਛੋਟੇ ਛੋਟਾ ਪਰਿਵਾਰ ਹੈ ਸਾਡਾ, ਤੇ ਪਤਾ ਨਹੀਂ ਕੀ ਬਣੇਗਾ ਜੀ। ਰੋਟੀ ਬੜੀ ਔਖੀ ਹੈ ਜੀ। ਫਾਦਰ ਸਾਹਿਬ ਫੌੜੀਆਂ ਤੁਰਦੇ ਨੇ ਜੀ, ਪੱਲੇ ਕੁਛ ਨਹੀਂ ਬਚਿਆ ਜੀ, ਸਾਨੂੰ ਘਾਟਾ ਪੈ ਗਿਆ ਜੀ, ਕੁਛ ਨਹੀਂ ਬਚਿਆ ਜੀ ਸਾਨੂੰ। ਇਸ ਲਈ ਹੈ ਜੀ, ਗਰੀਬ ਬੰਦੇ ਦੀ ਕੋਈ ਜ਼ਿੰਦਗੀ ਹੈ ਨਹੀਂ ਜੀ। ਜ਼ਿੰਦਗੀ ਬਤੀਤ ਕਰੀਏ ਕਿਸੇ ਵੀ ਮਤਲਬ ਦੀ ਫਸਲ ਦਾ ਵੀ ਹਾਲ ਲਾ ਲਓ ਜੀ, ਕਿਸਾਨ ਵੀਰ ਨੂੰ ਕੁਛ ਨਹੀਂ ਬਚ ਰਿਹਾ।
ਸਬਜ਼ੀਆਂ ਦਾ ਹਾਲ ਲਾ ਲਈਏ ਚਾਹੇ ਫਲਾਂ ਦਾ ਹਾਲ ਲਾ ਲਈਏ, ਹਰੇਕ
ਉਹ ਜ਼ਿਆਦਾ ਦਿਹਾੜੀਆਂ ਦੇ ਪੈਸੇ ਪੂਰੇ ਕਰ ਸਕਦਾ ਹੈ ਜਾਂ ਉਹ ਗੱਡੀਆਂ ਦੇ ਕਿਰਾਏ ਪੂਰੇ ਕਰ ਸਕਦਾ ਹੈ। ਜੇ ਉਹ ਗੱਡੀਆਂ ਦੇ ਕਿਰਾਏ ਦਿੰਦਾ ਹੈ ਜਾਂ ਦਿਹਾੜੀਆਂ ਦੇ ਪੈਸੇ ਦਿੰਦਾ ਹੈ ਤਾਂ ਜਾਂ ਆੜ੍ਹਤੀਆਂ ਨੂੰ ਪੈਸੇ ਦਿੰਦਾ ਜਾਂ ਲੇਬਰ ਨੂੰ ਪੈਸੇ ਦਿੰਦਾ, ਫਿਰ ਉਹਨੂੰ ਆਪ ਨੂੰ ਕੁਛ ਨਹੀਂ ਬਚਦਾ। ਆਹ ਸਾਡੀ ਗਰੀਬ ਦੀ ਫਸਲ ਵੇਖੋ ਜੀ, ਕਿੰਨੀ ਸੋਹਣੀ ਹੈ, ਪੁੱਤਾਂ ਵਾਂਗੂ ਪਾਲੀ ਹੈ ਜੀ। ਕੁਛ ਨਹੀਂ ਬਚਿਆ ਜੀ ਸਾਡੇ, ਕੁਛ ਹੈ ਹੀ ਨਹੀਂ ਕੁਛ, ਕਿੱਥੇ ਜਾਵਾਂਗੇ ਜੀ?
ਇਹ ਵਾਲੀ ਫਸਲ ਜਿਹੜੀ ਅੱਜ ਦਸ ਵੀਹ ਰੁਪਏ
ਦਸ ਵੀਹ ਰੁਪਏ ਜੀ, ਕੋਈ ਮੁੱਲ ਦੱਸੋ ਜੀ।
ਵਿਕ ਰਹੀ ਹੈ। ਵਾਲੇ ਅਮਰੂਦ ਜਿਹੜੇ ਅ, ਕਾਫੀ ਮਹਿੰਗੇ ਸੀਗੇ, ਅੱਜ ਦਸ ਰੁਪਏ ਤੋਂ ਵੀਹ ਰੁਪਏ ਤੱਕ ਵਧੀਆ ਦੇ ਵਿੱਚ ਮਿਲ ਰਹੇ ਨੇ। ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ। ਕਿਸਾਨ ਚਾਹੇ ਉਹ ਸਬਜ਼ੀ ਉਗਾਈ ਜਾਂਦਾ, ਚਾਹੇ ਫਲ, ਚਾਹੇ ਇੱਧਰ ਕਿੰਨੂ ਦੇਖ ਲਈ ਆਪਾਂ, ਕਿੰਨੂ ਦਾ ਵੀ ਇਹੀ ਹਾਲ ਹੈ, ਅਮਰੂਦ ਦਾ ਵੀ ਇਹੀ ਹਾਲ ਹੈ। ਕਈ ਸਬਜ਼ੀਆਂ ਨੇ ਜਿਨ੍ਹਾਂ ਦਾ ਬਹੁਤ ਮਾੜਾ ਹਾਲ ਹੈ। ਪੰਜ ਛੇ ਰੁਪਏ ਕਿਲੋ ਦੇ ਵਿੱਚ ਸਬਜ਼ੀ ਵੇਚੀ ਜਾ ਰਹੀ ਹੈ, ਤਿੰਨ ਰੁਪਏ ਕਿਲੋ ਦੇ ਵਿੱਚ ਵੇਚੀ ਜਾ ਰਹੀ ਹੈ। ਕਿਸਾਨਾਂ ਦਾ ਬਹੁਤ ਮਾੜਾ ਹਾਲ ਹੈ ਔਰ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਕਿਸਾਨਾਂ ਦੇ ਬਾਰੇ ਕੁਝ ਨਾ ਕੁਝ ਜ਼ਰੂਰ ਸੋਚਿਆ ਜਾਵੇ। ਤੇ ਜਾਣਕਾਰੀਆਂ ਅ, ਅਸੀਂ ਫਾਲੋਅਰਸ ਤੱਕ ਪਹੁੰਚਾਈਆਂ ਨੇ ਤੇ ਇੱਥੋਂ ਦੇ ਅੱਜ ਦੇ ਮੰਡੀ ਦੇ ਰੇਟ, ਅੱਜ ਅ, ਦੇ ਮੰਡੀ ਦੇ ਰੇਟ ਇਹ ਵਾਲੇ ਹੈਗੇ ਨੇ। ਤਾਂ ਜੁੜੇ ਰਹੋ ਸਾਡੇ ਨਾਲ, ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਹੋਰ ਵੀ ਜਾਣਕਾਰੀਆਂ ਦਿੰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।